ਜੰਡਿਆਲਾ ਗੁਰੂ ਵਿਖੇ ਸਫਾਈ ਸੇਵਕ ਯੂਨੀਅਨ ਦੀ ਅਹਿਮ ਬੈਠਕ ਕੀਤੀ ਗਈ। ਇਸ ਮੌਕੇ ਧੂਣਾ ਸਾਹਿਬ ਟਰਸਟ ਦੇ ਮੁਖੀ ਮਹੰਤ ਮਲਕੀਤ ਨਾਥ, ਚੇਅਰਮੈਨ ਓਮ ਪ੍ਰਕਾਸ਼ ਗੱਬਰ ਅਤੇ ਸਫਾਈ ਮਜ਼ਦੂਰ ਫੈਡਰੇਸ਼ਨ ਦੇ ਪੰਜਾਬ ਪ੍ਰਧਾਨ ਵਿਨੋਦ ਬਿੱਟਾ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਦੌਰਾਨ ਚੋਣ ਵੀ ਕੀਤੀ ਗਈ, ਜਿਸ ਵਿੱਚ ਜੀਤਾ ਨਾਥ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ। ਅਵਤਾਰ ਸਿੰਘ, ਸ਼ੰਕਰਨਾਥ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
ਜੋ ਗੁਰੂ ਕੇ ਜੰਡਿਆਲੇ ਦੇ ਵਿੱਚ ਨਗਰ ਨਿਗਮ ਦੀ ਜਿਹੜੀ ਉਹ ਚੋਣ ਹੋਈ ਆ, ਉਹਦੇ ਵਿੱਚ ਜੀਤਾ ਭਲਵਾਨ ਜੀਤਾ ਨਾਥ ਜੀ ਨੂੰ ਜਿਹੜਾ ਉਹ ਪ੍ਰਧਾਨ ਬਣਾਇਆ ਗਿਆ ਵਾ ਔਰ ਹੁਕਮ ਲਾਇਆ ਗਿਆ ਪਾਵਨ ਵਾਲਮੀਕ ਤੀਰਥ ਵੱਲੋਂ ਕਿ ਆਪਣੇ ਤਨ ਮਨ ਦੇ ਨਾਲ ਇਹ ਸੇਵਾ ਨਿਭਾਉਣੀ ਆ।
ਜੰਡਿਆਲੇ ਸ਼ੇਖੂਪੁਰੇ ਮਹੱਲੇ ਦੇ ਵਿੱਚ ਇੱਕ ਵਿਸ਼ਾਲ ਮੀਟਿੰਗ ਕੀਤੀ ਗਈ, ਜੋ ਜੀਤਾ ਰਾਮ ਜੀ ਨੂੰ ਇੱਥੇ ਜੰਡਿਆਲੇ ਦਾ ਪ੍ਰਧਾਨ ਬਣਾਇਆ ਗਿਆ। ਨਾਲ ਅੱਜ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਵੀ ਮੀਟਿੰਗ ਸੀ।
ਕਾਰਪੋਰੇਸ਼ਨ ਦੇ ਦਫ਼ਤਰ 'ਚ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਪਤਾ ਲੱਗਦਾ, ਸਾਰਿਆਂ ਨੂੰ ਪਤਾ ਲੱਗਦਾ ਵੀ ਮਾਨਯੋਗ ਜੀਤਾ ਜੀ ਇੱਥੇ ਸਫਾਈ ਮਜ਼ਦੂਰਾਂ ਦੇ ਪ੍ਰਧਾਨ ਬਣਾਏ ਗਏ ਆ।